6000 ਹੋ ਗਈਆਂ ਨਾਲ 100 ਬੀਬੀਆਂ ਰਲ ਗਈਆਂ ਕਹਿੰਦੀਆਂ ਸੀ जख्मी ਹੋਏ ਸਿੰਘਾਂ ਨੂੰ ਸਾਂਭ ਲਵਾਂਗੇ ਜੇ ਲੜ ਨਹੀਂ ਸਕਦੀਆਂ ਤਾਂ ਮलम पट्टी ਕਰ ਲਵਾਂਗੇ ਤੇ ਸਾਰਾ ਦਲ ਗੁਰਮੁਖੋ ਬਿਆਸ ਦਰਿਆ ਨੂੰ ਪਾਰ ਕਰਕੇ ਮਾਝੇ ਦੀ ਧਰਤੀ ਦੇ ਉੱਤੇ ਤਰਨਤਨ ਸਾਹਿਬ ਜਾ ਕੇ ਪੜਾਅ ਕਰਦਾ ਹੈ। ਸ੍ਰੀ ਦਰਬਾਰ ਸਾਹਿਬ ਤਰਨਤਨ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰਕੇ ਸਿੰਘਾਂ ਨੇ ਆਪਣੀਆਂ ਤਲਵਾਰਾਂ ਨੂੰ ਰੇਤਿਆ ਹੈ। ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕੀਤਾ ਹੈ। ਅਰਦਾਸਾਂ ਸੋਧਿਆ ਗਿਆ ਬਾਬਾ ਦੀਪ ਸਿੰਘ ਸ਼ਹੀਦ ਜੀ ਵੱਲੋਂ ਇਹ ਆਖਿਆ ਗਿਆ ਹੈ ਸੋਢੀ ਸੁਲਤਾਨ ਸੱਚੇ ਪਾਸ਼ਾ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰੋ ਜਦੋਂ ਤੱਕ ਤੇਰੇ ਦਰ ਨੂੰ ਆਜ਼ਾਦ ਨਹੀਂ ਕਰਵਾ ਲੈਂਦੇ ਉਦੋਂ ਤੱਕ ਸ਼ਹਾਦਤ ਦਾ ਜਾਮ ਨਹੀਂ ਪੀਣਾ ਸੀਸ ਭੇਟ ਕਰਨਾ ਹੈ ਦਰਬਾਰ ਸਾਹਿਬ ਪ੍ਰਕਰਮਾਂ ਦੇ ਵਿੱਚ ਜਾ ਕੇ ਜਦੋਂ ਐਨੇ ਵਚਨ ਇੱਕ ਬ੍ਰਹਮ ਗਿਆਨੀ ਦੇ ਮੁਖਾਰਬਿੰਦ ਦੇ ਵਿੱਚੋਂ ਨਿਕਲਣਾ ਤੇ ਗੁਰਮਖੋ ਲਕਾਈ ਦੇ ਵਿੱਚ ਹਲਚਲ ਮਚ ਜਾਂਦੀ ਹੈ ਹੋਣੀ ਆ ਕੇ ਸਾਹਮਣੇ ਖਲੋਗੀ ਬਾਬਾ ਦੀਪ ਸਿੰਘ ਸਾਹਿਬ ਨਾਲ ਕਹਿੰਦੀ ਬਾਬਾ ਜੀ ਤੁਸੀਂ ਤਾਂ ਅਰਦਾਸ ਗਲਤ ਕਰ ਬੈਠੇ ਬਾਬਾ ਜੀ ਕਹਿੰਦੇ ਭਾਈ ਤੂੰ ਕੌਣ ਆ ਕਹਿੰਦੀ ਮੈਂ ਹੋਣੀ ਆ ਕੀ ਅਰਦਾਸ ਗਲਤ ਹੋ ਗਈ ਕਹਿੰਦੀ ਅਰਦਾਸ ਜੇ ਤਾਂ ਤੁਸੀਂ ਕਰਦੇ ਇਸ ਤੱਕਾਂ ਵੇ ਜਾਂ ਦਾ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣਾ ਤੇ ਜਾਂ ਹੋਣਾ ਸ਼ਹੀਦ ਫਿਰ ਤਾਂ ਗੱਲ ਸੀ ਠੀਕ ਪਰ ਤੁਹਾਡਾ ਵਿਧੀ ਦਾ ਵਿਧਾਨ ਕੁਝ ਹੋਰ ਕਹਿੰਦਾ ਏ ਤੁਹਾਡੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਲਿਖੀ ਗਈ ਆ ਤੁਹਾਡੀ ਅਰਦਾਸ ਮੈਂ ਪੂਰੀ ਨਹੀਂ ਹੋਣ ਦੇਣੀ ਤੁਸੀਂ ਅਰਦਾਸ ਬਦਲ ਦੋ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਖਿਆ ਹੋਣੀਏ ਜੇ ਪੰਜ ਸੱਤ ਮਿੰਟ ਕਿਤੇ ਪਹਿਲਾਂ ਆ ਜਾਂਦੀ ਤੇ ਤੇਰੀ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਸੀ ਪਰ ਹੁਣ ਨਹੀਂ ਹੁਣ ਇੱਕ ਗੁਰੂ ਕੇ ਸਿੱਖ ਦੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੋ ਚੁੱਕੀ ਆ ਤੇ ਕੀਤੀ ਹੋਈ ਅਰਦਾਸ ਤੋਂ ਕਦੇ ਵੀ ਗੁਰੂ ਦਾ ਸਿੱਖ ਮੁਕਰ ਨਹੀਂ ਸਕਦਾ ਜਿਹੜਾ ਮੁਕਰੇਗਾ ਉਹ ਗੁਰੂ ਦਾ ਸਿੱਖ ਨਹੀਂ ਹੋਏ ਗੁਰੂ ਆਪ ਅੰਗ ਸੰਗ ਸਹਾਇ ਹੋਣਗੇ ਤੂੰ ਆਪਣਾ ਜੋਰ ਲਾ ਲਵੀਂ ਤੇ ਸਾਨੂੰ ਆਪਣੀ ਵਾਹ ਲਾਉਣ ਦੀ ਐਨੇ ਚਿਰ ਨੂੰ ਇੱਕ ਸਿੰਘ ਖੰਘੂਰਾ ਮਾਰ ਕੇ ਕੋਲ ਦੀ ਨੰਗਾ ਕਹਿੰਦੀ ਇਹ ਕੌਣ ਆ ਕਹਿੰਦੇ ਇਹ ਆ ਬਾਬਾ ਨੌਦ ਸਿੰਘ ਸਾਹਿਬ ਤੇ ਹੋਣੀ ਦੋ ਕਦਮ ਪਿੱਛੇ ਹੋ ਕੇ ਖਲੋਗੀ ਕਹਿੰਦੀ ਜਿਹੜੀ ਮੌਤ ਨੂੰ ਖੰਘੂਰਾ ਮਾਰ ਕੇ ਲੰਘ ਜਉਣਾ ਉਹਨਾਂ ਅੱਗੇ ਮੇਰੀ ਕੀ ਪੇਸ਼ ਚੱਲਣੀ ਆ ਭਲਾ ਸਿਰਾਂ ਦੇ ਉੱਤੇ ਬੰਨ ਰਹੇ ਨੇ ਕਫਨ ਸੋਭ ਦੇ ਦਿਮਾਲੇ ਇਹ ਤਲਵਾਰਾਂ ਇਸ ਤਰ੍ਹਾਂ ਲੱਗਦਾ ਜਿਵੇਂ ਆਕਾਸ਼ ਤੋਂ ਉਤਰ ਕੇ ਬਿਜਲੀ ਇਹਨਾਂ ਦੇ ਵਿੱਚ ਸਮੋ ਗਈ ਹੋਵੇ ਇਧਰੋਂ ਕਿਸੇ ਸੀਆਈਡੀ ਵਾਲੇ ਨੇ ਜਾ ਕੇ ਸੀਆਈਡੀ ਕਰਤੀ ਆ ਜਹਾਨਖਾਂ ਦੀ ਫੌਜ ਨੂੰ ਜਹਾਨਖਾਂ ਨਾ ਇੱਥੇ ਵੇਸਲਾ ਹੋਇਆ ਬੈਠਾ ਉਧਰ ਸਿੰਘਾਂ ਦਾ ਦਲ ਤੇਰੇ ਵੱਲ ਵਧਿਆ ਆ ਰਿਹਾ ਕਹਿੰਦਾ ਕੌਣ ਲੈ ਕੇ ਆ ਰਿਹਾ ਕਹਿੰਦਾ ਉਹ ਆਖਦਿਆ ਦੀਪ ਸਿੰਘ ਸ਼ਹੀਦ ਜਥੇਦਾਰ ਤੇ ਜਹਾਨਖਾਂ ਸੋਚਾਂ ਦੇ ਵਿੱਚ ਪੈ ਗਿਆ ਕਹਿੰਦਾ ਮੈਂ ਲੋਕਾਂ ਦੇ ਕੋਲੋਂ ਸੁਣਿਆ ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਸਿੰਘ ਮਾਰਿਆ ਜਾਂਦਾ ਹੈ ਨਾ ਉਹਨੂੰ ਇਹ ਸ਼ਹੀਦ ਆਖਦੇ ਆ ਏ ਕਿਹੜਾ ਜਿਹੜਾ ਆਪਣੀ ਮੌਤ ਤੋਂ ਪਹਿਲਾਂ ਹੀ ਨਾਮ ਦੇ ਨਾਲ ਸ਼ਹੀਦ ਲਾ ਕੇ ਤੇ ਇਧਰ ਨੂੰ ਤੁਰਿਆ ਆਉਂਦਾ ਏ ਮੌਤ ਲੈਣ ਵਾਸਤੇ ਕਹਿੰਦਾ ਜੀ ਉਹ ਕੱਲਾ ਸ਼ਹੀਦ ਨਹੀਂ ਆ ਉਹਦੇ ਨਾਲ ਜਿੰਨੇ ਵੀ ਸਿੰਘ ਆ ਸਾਰੇ ਹੀ ਸ਼ਹੀਦ ਆ ਤੇ ਉਹ ਇਨਾ ਸ਼ਹੀਦਾਂ ਦਾ ਜਥੇਦਾਰ ਹੈ ਮਹਾਂਪੁਰਖ ਬਾਬਾ ਗੁਰਵਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਚਨ ਕਰਿਆ ਕਰਦੇ ਨੇ ਕਹਿੰਦੇ ਗੁਰਮਖੋ ਬੋੜ ਦੇ ਦਰਖਤ ਨੂੰ ਫਲ ਲੱਗਦਾ ਏ ਗੋਲ ਤੇ ਗੋਲ ਨੂੰ ਤੋੜ ਕੇ ਵੇਖੀਏ ਜਿੰਨੇ ਉਹਦੇ ਵਿੱਚ ਬੀਜ ਹੁੰਦੇ ਆ ਨਾ ਉਹਨੇ ਜਨਮ ਲੈ ਕੇ ਤਪੱਸਿਆ ਕਰਨੀ ਪੈਂਦੀ ਹੈ ਤੇ ਫੇਰ ਸ਼ਹਾਦਤ ਦਾ ਜਮ ਪ੍ਰਾਪਤ ਹੁੰਦਾ ਹੈ ਤੇ ਕਿੰਨੀ ਵੱਡੀ ਤਪੱਸਿਆ ਹੋਵੇਗੀ ਬਾਬਾ ਦੀਪ ਸਿੰਘ ਸ਼ਹੀਦ ਦੀ ਜਿਹਨੂੰ ਸ਼ਹੀਦ ਦਾ ਦਰਜਾ ਮੌਤ ਤੋਂ ਪਹਿਲਾਂ ਮਿਲਿਆ ਏ ਤੇ ਮੌਤ ਤੋਂ ਬਾਅਦ ਵੀ ਮਿਲਿਆ ਏ ਤੇ ਉਸ ਸ਼ਹੀਦ ਦੇ ਨਾਮ ਦੇ ਨਾਲ ਇੱਕ ਹੋਰ ਅੱਖਰ ਲੱਗ ਗਿਆ ਜਿਹਦਾ ਨਾਮ ਆ ਅਨੋਖੇ ਅਮਰ ਸ਼ਹੀਦ ਉਹ ਦੁਨੀਆ ਦੇ ਸਾਰੇ ਸ਼ਹੀਦਾਂ ਨਾਲੋਂ ਅਨੋਖਾ ਹੈ ਰੋ ਵਿਚਾਰ ਸਿੰਘਾਂ ਦੇ ਸਿਰਾਂ ਦੇ ਉੱਤੇ ਝੂਲਦੇ ਦਮਾਲੇ ਉੱਚੇ ਫਰਲਿਆਂ ਵਾਲੇ ਆਕਾਸ਼ਾਂ ਨੂੰ ਛੋਹ ਰਹੇ ਨੇ ਸਿਰਾਂ ਦੇ ਉੱਤੇ ਚੱਕਰ ਸਾਜ ਰਹੇ ਨੇ ਕਫਣਾ ਵਾਂਗ ਹੱਥਾਂ ਦੇ ਵਿੱਚ ਲਿਚਕਦੀਆਂ ਤਲਵਾਰਾਂ ਕਿਸ ਤਰ੍ਹਾਂ ਦਾ ਵਾਤਾਵਰਨ ਆ ਕਿਸ ਤਰ੍ਹਾਂ ਦਾ ਮਾਹੌਲ ਆ ਆਓ ਪਿਆਰ ਦੇ ਨਾਲ ਸਰਵਣ ਕਰੀਏ ਤੁਰੇ ਬਹਾਦਰ ਮਾਲਵਿਓ ਵਕਤ ਗੁਜ਼ਰਦੇ ਜਾਨਾਂ ਰਮੇ ਬਾਦਨਾ ਪਵੇ ਤਰ ਕਰ ਗਏ ਮਾਰੇ ਸੇ ਕਾ ਸਰੀਰਾ ਚੋਂ ਹੌਸਲੇ ਵੱਧ ਗਏ ਜੋਸ਼ ਨਾਲ ਭਰ ਗਏ ਖੜ ਚੜ ਗਏ ਛਗੜਾਂ ਦੇ ਹਥਾਂ ਵਿੱਚ ਬਨ ਲਿਆ ਮੌਤ ਦਾ ਗਾਨਾ ਸੁਧ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਰਪਾਨਾ ਸੁਧ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਰਪਾਨਾ ਨਾ ਕੇ ਤਾਲ ਪਵਿੱਤਰ ¡Son Entonces... qué? ਬਾਬਾ ਦੀਪ ਸਿੰਘ ਸਰਦਾਰ ਦਾ ਜਥਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚਾਲਾ ਮਾਰ ਰਿਹਾ ਹੈ ਤੇ ਉਧਰੋਂ ਪਠਾਣਾ ਦੀਆਂ ਫੌਜਾਂ ਨੂੰ ਖਬਰ ਮਿਲਨ ਸਾਰ ਇਹਨਾਂ ਨੇ ਤਿਆਰੀ ਸੋਦੀ ਆ ਤੇ ਬਾਬਾ ਦੀਪ ਸਿੰਘ ਨੂੰ ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ ਰੋਕਣ ਦਾ ਫੈਸਲਾ ਕਰਕੇ ਨਿਰਣਾ ਕਰਕੇ ਤੇ ਇਧਰੋਂ ਚਾਲਾ ਮਾਰ ਦਿੱਤਾ ਦੋਨੇ ਫੌਜਾਂ ਆਹਮੋ ਸਾਹਮਣੀ ਹੋਣ ਵਾਲੀਆਂ ਨੇ ਉਸ ਤੋਂ ਪਹਿਲਾਂ ਬਾਬਾ ਦੀਪ ਸਿੰਘ ਨੇ ਆਪਣੇ 18 ਸੇਰ ਦੇ ਖੰਡੇ ਨਾਲ ਧਰਤੀ ਦੀ ਹਿੱਕ ਦੇ ਉੱਤੇ ਇੱਕ ਲਖੀਰ ਖਿੱਚ ਦਿੱਤੀ ਹੈ ਪਿੱਛੇ ਤੱਕ ਸਿੰਘਾਂ ਦੇ ਦਲ ਤੱਕ ਇਹ ਗੱਲ ਪਹੁੰਚ ਕੇ ਜਥਾ ਰੋਕਿਆ ਗਿਆ ਕਹਿੰਦੇ ਰੁਕਣਾ ਕਿਉਂ ਸੀ ਬਾਬਾ ਦੀਪ ਸਿੰਘ ਸਰਦਾਰ ਨੇ ਆਪਣੇ 18 ਸੇਰ ਦੇ ਖੰਡੇ ਦੇ ਨਾਲ ਇੱਕ ਲਕੀਰ ਖਿੱਚੀ ਆ ਲਕੀਰ ਕਿਹੋ ਜੀ ਲਕੀਰ ਕਹਿੰਦੇ ਉਹ ਲਕੀਰ ਜਿਹਨੇ ਸੱਚ ਤੇ ਝੂਠ ਦਾ ਨਤਾਰਾ ਕਰਨਾ ਹੈ ਉਹ ਲਕੀਰ ਜਿਹਨੇ ਪਰਿਵਾਰ ਤੇ ਪੰਥ ਦੇ ਮੌਜਾ ਨਿਰਣਾ ਕਰਨਾ ਹੈ ਉਹ ਲਕੀਰ ਜਿਹਨੇ ਸ਼ਹਾਦਤ ਤੇ ਮੌਤ ਦੇ ਵਿੱਚ ਅੰਤਰ ਦੱਸਣਾ ਹੈ ਜਿਹੜਾ ਲਦਾ ਲਕੀਰ ਨੂੰ ਪਾਰ ਕਰ ਜਾਵੇਗਾ ਦੋਨੋਂ ਮਿਲੇਗੀ ਸ਼ਹਾਦਤ ਆ ਜਿਹੜਾ ਲਕੀਰ ਤੋਂ ਪਿੱਛੇ ਰਹਿ ਜਾਵੇਗਾ ਉਹਨੂੰ ਮੌਤ ਕਿਦੇ ਨਾਲ ਕਿਤੇ ਆ ਕੇ ਚਿੰਬੜ ਜਾਵੇਗੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵੰਗਾਰਿਆ ਸਿੰਘੋ ਜੇ ਕਿਸੇ ਨੂੰ ਆਪਣੀ ਜਾਨ ਦੀ ਪਰਵਾਹ ਹੈ ਆਪਣੇ ਪਰਿਵਾਰ ਦਾ ਫਿਕਰਿਆ ਤੇ ਇਸ ਲਕੀਰ ਨੂੰ ਬੇਸ਼ੱਕ ਨਾ ਟੱਪਿਓ ਪਿੱਛੇ ਮੁੜ ਜਾਓ ਪਰ ਜਿਹੜਾ ਜੰਗ ਦੇ ਮੈਦਾਨ ਦੇ ਵਿੱਚੋਂ ਪਿੱਠ ਦਿਖਾ ਕੇ ਭੱਜਿਆ ਉਹਦੇ ਨਾਲ ਸਾਡਾ ਰੋਮ ਰੋਮ ਖਫਾ ਹੋਵੇਗਾ ਬਾਬਾ ਦੀਪ ਸਿੰਘ ਸਰਦਾਰ ਸਿੰਘਾਂ ਨੂੰ ਬੜੇ ਜੋਸ਼ ਭਰੀ ਤਕਰੀਰ ਕਰ ਰਹੇ ਆ ਤੇ ਇੱਕ ਸਿੰਘ ਨੇ ਗੁਰਬਾਣੀ ਦੀਆਂ ਪੰਕਤੀਆਂ ਉਚਾਰਨ ਕੀਤੀਆਂ ਉਹ ਕਹਿੰਦਾ ਏ ਮੋਹੇ ਮਰਨੇ ਦਾ ਚਾਹ ਹੈ ਮਰਾਂ ਤਹਰ ਕੇ ਦਵਾਰ ਬਾਬਾ ਦੀਪ ਸਿੰਘ ਸਰਦਾਰ ਦੇ ਸਾਰੇ ਜਥੇ ਸਤਿ ਸ਼੍ਰੀ ਅਕਾਲ ਦੇ ਜਕਾਰੇ ਛੱਡੇ ਆ ਤੇ ਇਸ ਲਕੀਰ ਨੂੰ ਪਾਰ ਕਰ ਦਿੱਤਾ ਹਰ ਕੇ ਦਵਾਰ ਦੇ ਉੱਤੇ ਮਰਨ ਦੇ ਲਈ ਤਿਆਰ ਬਰ ਤਿਆਰ ਫੌਜਾਂ ਜਿਨ੍ਹਾਂ ਦੇ ਮਨਾਂ ਦੇ ਵਿੱਚ ਧਰਮ ਯੁੱਧ ਦਾ ਚਾਅ ਆ ਔਰ ਬਾਸਨਾ ਨਹੀਂ ਪ੍ਰਭ ਧਰਮ ਯੁੱਧ ਕੇ ਚਾਅ ਧਰਮ ਯੁੱਧ ਦਾ ਚਾਅ ਲੈ ਕੇ ਸੂਰਮੇ ਜੰਗ ਦੇ ਮੈਦਾਨ ਦੇ ਲਈ ਰਵਾਨਾ ਹੋਇਆ ਲਕੀਰ ਨੂੰ ਛਾਲਾ ਮਾਰ ਮਾਰ ਬੱਚਿਆਂ ਬਜ਼ੁਰਗਾਂ ਨੇ ਨੌਜਵਾਨਾਂ ਨੇ ਪਾਰ ਕਰ ਲਿਆ ਏ 6000 ਸਿੰਘਾਂ ਦੇ ਜਥੇ ਨੂੰ 5-500 ਸਿੰਘਾਂ ਦੇ ਜਥੇ ਦੇ ਵਿੱਚ ਵੰਡ ਦਿੱਤਾ ਗਿਆ ਇੱਕ ਇੱਕ ਜਥੇਦਾਰ ਥਾਪ ਦਿੱਤਾ ਗਿਆ ਚੰਦਰਮਾ ਦੇ ਸ਼ੇਪ ਦੀ ਆਕਾਰ ਦੀ ਰਣਨੀਤੀ ਉਲਿਖੀ ਗਈ ਆ ਦੋਨੇ ਫੌਜਾਂ ਆਮੋ ਸਾਹਮਣੀ ਹੋ ਕੇ ਇੱਕ ਦੂਜੇ ਦਾ ਸਾਹਮਣਾ ਕਰਦੀਆਂ ਦੋਹਾਂ ਪਾਸਿਆਂ ਦੇ ਬਲੀ ਸੂਰਮੇ ਟਕਰਾ ਕਰਦੇ ਨੇ ਇੱਕ ਦੂਜੇ ਦੇ ਨਾਲ ਢਾਲਾਂ ਤੇ ਤੇਗਾਂ ਦੇ ਖੜਕਾਟ ਦੇ ਵਿੱਚੋਂ ਨਿਕਲਣ ਵਾਲੀ ਆਵਾਜ਼ ਨੇ ਇੱਕ ਜੰਗ ਦਾ ਮਾਹੌਲ ਬਦਲ ਦਿੱਤਾ ਤੇ ਹੋਣੀ ਇਸ ਸਾਜ ਦੇ ਉੱਤੇ ਨੱਚਦੀ ਪਈ ਆ ਜੰਗ ਦਾ ਮੈਦਾਨ ਖੋਨ ਦੀਆਂ ਨਦੀਆਂ ਦੇ ਵਿੱਚ ਤਬਦੀਲ ਹੋ ਗਿਆ ਲੋਥਾਂ ਦੀਆਂ ਢੇਰੀਆਂ ਲੱਗ ਰਹੀਆਂ ਨੇ ਇੱਕ ਸਿੰਘਾਂ ਦਾ ਜਥਾ ਮੁਗਲਾਂ ਦੀ ਫੌਜ ਦਾ ਭਾਰੀ ਨੁਕਸਾਨ ਕਰ ਰਿਹਾ ਏ ਇਧਰੋਂ ਇਹਨਾਂ ਦੇ ਫੌਜ ਦੇ ਜਰਨੈਲ ਦੀ ਨਿਗਾਹ ਪਈ ਤੇ ਕਹਿੰਦਾ ਕਿਉਂ ਨਾ ਪਹਿਲਾਂ ਇਸ ਜਥੇ ਨੂੰ ਰੋਕਿਆ ਜਾਵੇ ਆਪਣੀ ਫੌਜ ਦੀ ਟੁਕੜੀ ਨੂੰ ਲੈ ਕੇ ਇਸ ਸਿੰਘਾਂ ਦੇ ਜਥੇ ਵੱਲ ਨੂੰ ਵਧਿਆ ਏ ਜਥੇ ਵੱਲ ਨੂੰ ਵਧਿਆ ਏ ਤੇ ਗੁਰਮਖੋ ਸਾਹਮਣਾ ਹੋ ਗਿਆ ਏ ਬਾਬਾ ਜੱਸਾ ਸਿੰਘ ਸਾਹਿਬ ਜੀ ਦੇ ਨਾਲ ਜਸਾ ਸਿੰਘ ਸਾਹਿਬ ਜੀ ਦੇ ਨਾਲ ਸਾਹਮਣਾ ਹੋਇਆ ਤੇ ਕਹਿੰਦਾ ਉਹ ਬਜ਼ੁਰਗਾ ਜਾ ਘਰੇ ਜਾ ਤੇ ਆਪਣੇ ਧੀਆ ਪੁੱਤਰਾ ਕੋਲੋਂ ਸੇਵਾ ਕਰਵਾ ਜਾ ਕੇ ਕਦਰਸਾਨਾਂ ਦੇ ਭੇਡ ਦੇ ਵਿੱਚ ਮੱਥਾ ਘਪਾਈ ਕਰਦਾ ਫਿਰਦਾ ਏ ਤੇ ਬਾਬਾ ਜਸਾ ਸਿੰਘ ਸਾਹਿਬ ਜੀ ਨੇ ਇਹਨੂੰ ਪਛਾਣ ਲਿਆ ਇਹ ਉਹਨਾਂ ਦੀ ਫੌਜ ਦਾ ਜਰਨੈਲ ਏ ਜਿਹਦਾ ਨਾਮ ਏ ਕਾਸਮ ਖਾਨ ਕਹਿੰਦੇ ਕਾਸਮ ਖਾਨਾ ਸਾਨੂੰ ਤਾਂ ਮਜਬੂਰੀ ਵਾਸਤੇ ਗਲਪਿਆ ਢੋਲ ਵਜਾਉਣਾ ਪੈ ਰਿਹਾ ਏ ਜੇ ਤੁਸੀਂ ਦਰਬਾਰ ਸਾਹਿਬ ਨੂੰ ਛੱਡ ਕੇ ਚਲੇ ਜਾਓ ਤੇ ਸਾਨੂੰ ਤਾਂ ਲੜਨ ਦੀ ਲੋੜ ਹੀ ਨਾ ਪਵੇ ਕਹਿੰਦਾ ਬਜ਼ੁਰਗਾ ਤੇਰੀ ਉਮਰ ਲੜਨ ਵਾਲੀ ਨਹੀਂ ਸੇਵਾ ਕਰਵਾਉਣ ਵਾਲੀ ਆ ਜਾ ਮੁਰਜਾ ਪਿੱਛੇ ਜੰਗ ਦਾ ਮੈਦਾਨ ਦੇ ਵਿੱਚ ਸੂਰਮਿਆਂ ਦਾ ਕੰਮ ਹੁੰਦਾ ਏ ਜਿਹੋ ਜੀਆਂ ਤੇਰੀਆਂ ਗੱਲਾਂ ਐ ਨਾ ਤੇਰਾ ਸੂਰਮਿਆਂ ਵਾਲੀ ਕੋਈ ਗੱਲ ਨਹੀਂ ਲੱਗਦੀ ਤੇ ਬਾਬਾ ਜਸਾ ਸਿੰਘ ਸਾਹਿਬ ਜੀ ਨੇ ਆਖਿਆ ਅੱਛਾ ਜੇ ਐਨੀ ਕੁ ਗੱਲ ਆ ਤੇ ਪਰਖ ਲੈ ਕਰਕੇ ਵੇਖ ਲੈ ਦੋ ਦੋ ਹੱਥ ਤੈਨੂੰ ਲੱਗ ਜੂ ਪਤਾ ਕਿ ਸੇਵਾ ਕਰਵਾਉਣ ਦੀ ਉਮਰ ਕੀ ਦੀ ਆ ਤੇ ਗੁਰਮਖੋ ਤਿੰਨ ਵਾਰ ਕਾਸਮ ਖਾਨ ਨੇ ਬਾਬਾ ਜਸਾ ਸਿੰਘ ਉੱਤੇ ਕੀਤੇ ਤੇ ਤਿੰਨੇ ਵਾਰ ਬਾਬਾ ਜਸਾ ਸਿੰਘ ਨੇ ਆਪਣੀ ਤੇਗ ਦੇ ਨਾਲ ਰੋਕ ਲਿਆ ਜਦੋਂ ਤੀਜਾ ਵਾਰ ਵੀ ਰੋਕਿਆ ਗਿਆ ਤੇ ਕਾਸਮ ਖਾਨ ਦਾ ਮਨ ਬਦਲ ਗਿਆ ਤੇ ਘੋੜੇ ਦੀਆਂ ਵਾਗਾ ਮੋੜ ਕੇ ਪਿੱਛੇ ਨੂੰ ਭੱਜਣ ਲੱਗੇ ਤੇ ਬਾਬਾ ਜਸਾ ਸਿੰਘ ਸਾਹਿਬ ਜੀ ਨੇ ਵੰਗਾਰ ਮਾਰੀ ਓ ਕਾਸਮ ਖਾਨਾ ਕਿੱਥੇ ਚੱਲਿਆ ਤੈਨੂੰ ਤੇਰੇ ਉਸਤਾਦਾਂ ਨੇ ਜੰਗ ਦੇ ਰੂਲ ਐਂਡ ਰੈਗੂਲੇਸ਼ਨ ਨਹੀਂ ਦੱਸੇ ਤੈਨੂੰ ਜੰਗ ਦਾ ਤਰੀਕਾ ਨਹੀਂ ਦੱਸਿਆ ਤੈਨੂੰ ਚੰਗੀ ਤਰ੍ਹਾਂ ਸ਼ਾਸਤਰ ਵਿਦਿਆ ਦੀ ਜਾਂਚ ਨਹੀਂ ਦੱਸੀ ਆ ਤੈਨੂੰ ਮੈਂ ਦੱਸਾਂ ਵਾਰ ਕਿਸ ਤਰ੍ਹਾਂ ਕਰੀਦਾ ਏ ਘੋੜੇ ਦੀਆਂ ਰਕਾਬਾਂ ਦੇ ਉੱਤੇ ਭਾਰ ਪਾ ਕੇ ਇੱਕੋ ਪਰਮਾਵਾਰ ਕਾਸਮ ਖਾਨ ਦੀ ਧੌਣ ਦੇ ਉੱਤੇ ਕੀਤਾ ਤੇ ਸਿਰ ਘੋੜੇ ਦੇ ਪੌੜਾਂ ਦੇ ਵਿੱਚ ਵੱਜਿਆ ਏ ਬਾਬਾ ਜਸਾ ਸਿੰਘ ਨੇ ਸਿਰ ਵੱਡ ਦਿੱਤਾ ਤੇ ਕਾਸਮ ਖਾਨ ਦਾ ਧੜ ਜਿਹੜਾ ਏ ਘੋੜੇ ਦੀ ਕੱਠ ਦੇ ਨਾਲ ਲੰਮਕਦਾ ਰਹਿ ਗਿਆ ਇਹਨਾਂ ਨੂੰ ਇਹਦੇ ਟੋਪੇ ਦੇ ਵਿੱਚ ਹੋਰ ਇੱਕ ਸਿਰ ਆ ਕੇ ਵੱਜਿਆ ਤੇ ਟੰਨ ਦੀ ਆਵਾਜ਼ ਹੋਈ ਆ ਉਹ ਸਿਰ ਸੀਗਾ ਗੁਰਮੁਖੋ ਜਬਰਦਸਤ ਖਾਨ ਦਾ ਇਹਨਾਂ ਦੀ ਫੌਜ ਦੇ ਦੂਜੇ ਜਰਨੈਲ ਦਾ ਜਿਹਨੂੰ ਸਰਦਾਰ ਬਲਵੰਤ ਸਿੰਘ ਸਾਹਿਬ ਨੇ ਵੜ ਦਿੱਤਾ ਹੈ। ਬਾਬਾ ਬਲਵੰਤ ਸਿੰਘ ਸਾਹਿਬ ਨੇ ਇਸ ਸਿਰ ਨੂੰ ਵੜ ਦਿੱਤਾ ਹੈ ਤੇ ਜਦੋਂ ਕਿਸੇ ਫੌਜ ਦੇ ਜਰਨੈਲ ਮਾਰੇ ਜਾਂਦਾ ਫੌਜਾਂ ਵਿੱਚ ਦੂਚਿੱਤੀ ਪੈ ਜਾਂਦੀ ਆ। ਜਾਂ ਤਾਂ ਮਨੋਬਲ ਟੁੱਟ ਜਾਂਦਾ ਹੈ ਤੇ ਫੌਜ ਪਿੱਛੇ ਨੂੰ ਭੱਜਣ ਲੱਗ ਜਾਂਦੀ ਆ। ਤੇ ਜਾਂ ਫਿਰ ਰੋਹ ਚੜ ਜਾਂਦਾ ਹੈ ਬਦਲੇ ਦੀ ਭਾਵਨਾ ਦੇ ਨਾਲ ਅੱਗੇ ਨੂੰ ਵਧ ਰਹੀ ਆ। ਇੱਥੇ 2 ਨੰਬਰ ਵਾਲੀ ਘਟਨਾ ਵਾਪਰੀ ਆ। ਮੁਗਲਾਂ ਦੀ ਫੌਜ ਪਠਾਣਾ ਦੀ ਫੌਜ ਦੇ ਵਿੱਚ ਰੋਹ ਚੜ ਗਿਆ ਏ ਤੇ ਸਿੰਘਾਂ ਦੇ ਦਲ ਨੂੰ ਪਿੱਛੇ ਤੱਕ ਧੂਕੇ ਲੈ ਗਿਆ ਇਧਰੋਂ ਬਾਬਾ ਨੌਦ ਸਿੰਘ ਸਾਹਿਬ ਦੁਸ਼ਮਣਾਂ ਦੇ ਆਹੂ ਲਾ ਰਿਹਾ ਏ ਬਾਬਾ ਦੀਪ ਸਿੰਘ ਸਰਦਾਰ ਜਿੱਧਰ ਨੂੰ ਖੰਡਾ ਵਾਹਦਾ ਏ ਉਧਰੋਂ 25 30 ਡੈਗ ਪੈਂਦੇ ਜੇ ਸੱਜੇ ਪਾਸੇ ਵਾਹਦਾ ਤੇ ਇਧਰੋਂ ਡੈਗ ਪੈਂਦੀ ਹੈ ਜੇ ਖੱਬੇ ਪਾਸੇ ਵਾਹਦਾ ਤੇ ਇਧਰੋਂ ਡੈਗ ਪੈਂਦੇ ਆ ਬਾਬਾ ਨੌਦ ਸਿੰਘ ਸਾਹਿਬ ਨੂੰ ਨਿਗਾਹ ਦੇ ਵਿੱਚ ਲਿਆ ਏ ਜਹਾਨ ਖਾਨ ਨੇ ਤੇ ਬੰਦੂਕ ਚੀਆਂ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਨੇ ਇੱਕ ਗੋਲੀ ਮੱਥੇ ਦੇ ਵਿੱਚ ਵੱਜੀ ਕੁਝ ਘੋੜੇ ਦੇ ਲੱਗੀਆਂ ਤੇ ਪੱਟਾਂ ਦੇ ਵਿੱਚ ਲੱਗੀਆਂ ਘੋੜੇ ਦੇ ਉਤੋਂ ਉਤਰ ਕੇ ਬਾਬਾ ਨੌਦ ਸਿੰਘ ਸਾਹਿਬ ਜੀ ਨੇ ਘੋੜੇ ਨੂੰ ਫਤੇ ਬਲਾਈ ਸਾਥੀਆ ਤੇਰਾ ਸਾਥ ਮੇਰੇ ਨਾਲ ਇਥੋਂ ਤੱਕ ਸੀ ਅਕਾਲ ਪੁਰਖ ਨੇ ਚਾਇਆ ਤੇ ਅਗਲੇ ਜਾਮੇ ਦੇ ਵਿੱਚ ਮਿਲਾਂਗੇ ਫਿਰ ਇਸੇ ਤਰ੍ਹਾਂ ਜੰਗ ਲੜਾਂਗੇ ਸ਼ਹਾਦਤ ਦਾ ਜਾਮ ਪੀ ਗਿਆ ਬਾਬਾ ਨੌਦ ਸਿੰਘ ਸਾਹਿਬ ਇਧਰੋਂ ਜਮਾਲ ਖਾਨ ਦੇ ਨਾਲ ਗੁੱਥਮ ਗੁੱਥੀ ਹੋਏ ਜਾ ਰਿਹਾ ਬਾਬਾ ਦੀਪ ਸਿੰਘ ਸਰਦਾਰ ਦੋਨੇ ਫੌਜਾਂ ਦੇ ਜਰਨੈਲ ਤਗੜੇ ਆ ਬਾਈ ਚਾਰ ਪੈਰ ਇਹ ਜੰਗ ਹੱਥੋਂ ਹੱਥ ਲੜਦਾ ਰਿਆ ਇਹ ਨਹੀਂ ਕਿ ਇੱਕੋ ਦਮ ਸਾਹਮਣੇ ਆਏ ਤੇ ਵਾਰ ਹੋਇਆ ਤੇ ਸੀਸ ਕੱਟੇ ਗਏ ਇਸ ਤਰ੍ਹਾਂ ਨਹੀਂ ਹੋਇਆ ਚਾਰ ਪੈਰ ਦੋਨੇ ਸੂਰਮੇ ਲੜਿਆ ਹੁਣ ਆਖੂਗੇ ਸੂਰਮੇ ਆਖ ਰਿਹਾ ਦੂਸਰੇ ਧਰ ਦੇ ਲੋਕਾਂ ਨੂੰ ਪਰ ਜੰਗ ਦੇ ਮੈਦਾਨ ਦੇ ਵਿੱਚ ਗੁਰਮਖੋ ਯਾਦ ਰੱਖਿਓ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅੱਖ ਦੀ ਘੂਰ ਝੱਲਣੀ ਬਹੁਤ ਵੱਡੀ ਗੱਲ ਆ ਤੇ ਜਿਹੜਾ ਚਾਰ ਪੈਰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਖਲੋਤਾ ਰਿਹਾ ਹੋਊਗਾ ਜੰਗ ਲੜ ਰਿਹਾ ਹੋਊਗਾ ਉਹ ਕੋਈ ਮਾੜਾ ਮੋਟਾ ਥੋੜੀ ਨਾ ਹੋਊਗਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਾਹਮਣੇ ਵੀ ਇੱਕ ਜਰਨੈਲ ਖਲੋਤਾਏ ਤੇ ਸੂਰਮਾ ਆਪਦੇ ਆਪ ਚ ਆਪਣੇ ਫੌਜ ਦੇ ਲਈ ਆਪਣੇ ਧਰਮ ਦੇ ਲਈ ਉਹ ਸੂਰਮਾ ਐ ਗੁਰਮਖੋ ਦੋਨੇ ਸੂਰਮੇ ਗੋਥਮ ਗੁੱਥੀ ਹੋ ਰਿਆ ਦੋਹਾਂ ਦੇ ਸਰੀਰ ਢਟਾਲ ਹੋ ਗਿਆ ਸਾਂਝਾ ਵਾਰ ਕੀਤਾ ਦੋਹਾਂ ਦੇ ਸਿਰ ਧੜ ਦੇ ਨਾਲੋਂ ਅਲੱਗ ਹੋ ਗਿਆ ਕੁਝ ਸਾਡੇ ਬੁੱਧੀ ਜੀਵੀ ਲੱਕੜ ਸਿਰੇ ਗਿਆਨੀ ਆਖ ਦਿੰਦੇ ਆ ਕਿ ਇਸ ਤਰ੍ਹਾਂ ਨਹੀਂ ਸੀ ਹੋਇਆ ਕਹਿੰਦੇ ਕੱਟ ਲੱਗਿਆ ਸੀ ਕਰਾਮਾਤ ਨਹੀਂ ਹੁੰਦੀ ਗੁਰਮਖੋ ਕਰਾਮਾਤ ਹੋ ਜਾਂਦੀ ਆ ਜੇਕਰ ਨਿਹਚਾ ਸਾਚਖੰਡ ਸ੍ਰੀ ਦਰਵਾਸਾ ਸਾਹਿਬ ਵੱਲ ਜਾਣ ਦਾ ਹੋਵੇ ਕਰਾਮਾਤ ਹੋ ਜਾਂਦੀ ਆ ਜੇਕਰ ਕੰਡ ਦੇ ਉੱਤੇ ਥਾਪੜਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਹੋਵੇ ਕਰਾਮਾਤ ਹੋ ਜਾਂਦੀ ਆ ਜੇਕਰ ਪੰਜ ਘੁੱਟਾਂ ਅੰਮ੍ਰਿਤ ਦੀਆਂ ਦੌੜਦੀਆਂ ਹੋਣ ਉਹ ਭੋਲਿਓ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਮਾਈ ਦਾ ਦੇਖੋ ਕਿੱਡੀ ਆ ਕਮਾਈ ਦੇਖੋ ਕਿੱਡੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਕੋਈ ਵੱਡੀ ਗੱਲ ਆਮ ਗੱਲ ਨਹੀਂ ਕਿੱਡੀ ਵੱਡੀ ਗੱਲ ਉਹਨਾਂ ਦੇ ਕੋਲੋਂ ਗੁਰਬਾਣੀ ਦੇ ਅਰਥ ਪੜ੍ਹਨੇ ਸੋਣਨੇ ਤੇ ਹਜ਼ਾਰਾਂ ਵਿਦਿਆਰਥੀਆਂ ਨੂੰ ਤਿਆਰ ਕਰਨਾ ਇਹ ਕੋਈ ਨਿੱਕੀ ਗੱਲ ਨਹੀਂ ਆ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ ਦੀ ਲਖਾਈ ਕਰਨੀ ਇਹ ਨਿੱਕੀ ਗੱਲ ਨਹੀਂ ਕਮਾਈ ਦੇਖੋ ਕਿੰਡੀ ਵੱਡੀ ਬਾਬਾ ਦੀਪ ਸਿੰਘ ਸਾਹਿਬ ਰੋ ਵਿਚਾਰ ਬਾਬਾ ਦੀਪ ਸਿੰਘ ਸਾਹਿਬ ਜਦਾ ਸੀਸ ਕੱਟਿਆ ਗਿਆ ਸੀਸ ਕੱਟਿਆ ਗਿਆ ਤੇ ਇੱਕ ਸਿੰਘ ਦੀ ਨਿਗਾ ਪੈ ਗਿਆ ਏ ਉਹਨੇ ਕੋਲ ਆ ਕੇ ਦੇਹ ਨੂੰ ਸੰਭਾਲਿਆ ਤੇ ਅੱਖਾਂ ਦੇ ਵਿੱਚੋਂ ਨੀਰ ਵਹਿ ਪਿਆ। ਵਿਰਾਗ ਆ ਗਿਆ। ਕਹਿੰਦਾ ਬਾਬਾ ਜੀ ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸਤਿਗੁਰੂ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਸੀਸ ਨੂੰ ਭੇਟ ਕਰਨਾ ਹੈ। ਤੇ ਆਪਣੇ ਕੀਤੀ ਹੋਈ ਅਰਦਾਸ ਤੋਂ ਤੁਸੀਂ ਮੁਕਰ ਨਹੀਂ ਸਕਦੇ। ਸੂਰਬੀਰ ਬਚਨ ਦਾ ਬਲ ਹੀ ਹੁੰਦਾ ਏ। ਤੇ ਤੁਸੀਂ ਆਪਣੇ ਬਚਨਾਂ ਤੋਂ ਖਿਸਕ ਨਹੀਂ ਸਕਦੇ ਕਿਉਂਕਿ ਬਚਨ ਕਰੇ ਤਾਂ ਖਿਸਕ ਜਾਈ ਸੂ ਨਰ ਕੱਚਾ ਤੇ ਤੁਸੀਂ ਕੱਚੇ ਨਹੀਂ ਹੋ ਸਕਦੇ। ਗੁਰਮੁਖੋ ਸੂਰਮੇ ਦੇ ਲਈ ਮਿਹਣਾ ਹੁੰਦਾ ਨਾ ਜਿਹੜਾ ਮੌਤ ਤੋਂ ਭੈੜਾ ਹੁੰਦਾ ਤੇ ਇਹ ਮਿਹਣਾ ਬਾਬਾ ਦੀਪ ਸਿੰਘ ਦੇ ਸੀਨੇ ਦੇ ਵਿੱਚ ਕਟਾਰ ਵਾਂਗ ਵੱਜ ਗਿਆ ਉਧਰੋਂ ਆ ਕੇ ਹੋਣੀ ਖਲੋ ਗਈ ਸਾਹਮਣੇ ਕਹਿੰਦੀ ਬਾਬਾ ਜੀ ਕਿਉਂ ਆਖਿਆ ਸੀ ਨਾ ਨਹੀਂ ਜਾਣ ਦੇਵਾਂਗੀ ਅੱਗੇ ਮੈਂ ਆਪਣੀ ਵਾਹ ਲਾ ਲਈਆ ਤੇ ਮੇਰੀ ਫਤਿਹ ਹੋ ਗਈ ਮੈਂ ਜਿੱਤ ਗਈਆਂ ਤੁਹਾਡੀ ਕੀਤੀ ਹੋਈ ਅਰਦਾਸ ਅੱਧਾ ਵਾਟੇ ਰਹਿ ਗਈ ਆ ਤੁਸੀਂ ਅਰਦਾਸ ਤੇ ਪੂਰੇ ਨਹੀਂ ਉਤਰ ਸਕੇ ਤੇ ਗੁਰਮਖੋ ਇਹ ਬੋ ਜਿਸ ਤਰ੍ਹਾਂ ਕਿਸੇ ਵਿਛੂ ਨੇ ਡੰਗ ਮਾਰਿਆ ਹੋਵੇ ਨਾ ਇਸ ਤਰ੍ਹਾਂ ਸੂਰਮੇ ਦੇ ਸੀਨੇ ਦੇ ਉੱਤੇ ਡੰਗ ਵਾਂਗ ਵੱਜ ਗਏ ਆ ਗੋਡਿਆਂ ਦੇ ਭਾਰ ਹੋਇਆ ਸਰੀਰ ਹਲਚਲ ਕੀਤੀ ਆ ਸੱਜੇ ਹੱਥ ਦੇ ਵਿੱਚ 18 ਸੇਰ ਦਾ ਖੰਡਾ ਉਸੇ ਤਰ੍ਹਾਂ ਪਕੜ ਮਜ਼ਬੂਤ ਆ ਖੱਬੀ ਤਲੀ ਦੇ ਉੱਤੇ ਸੰਭਾਲਿਆ ਇਹ ਆਪਣੇ ਕੱਟੇ ਹੋਏ ਸੀਸ ਨੂੰ ਉੱਠਿਆ ਇਹ ਸੂਰਮਾ ਸਤਿ ਸ਼੍ਰੀ ਅਕਾਲ ਦੇ ਜਕਾਰੇ ਛੱਡੇ ਗਏ ਸਿੰਘਾਂ ਵੱਲੋਂ ਤੇ ਪਠਾਣਿਆਂ ਦੀਆਂ ਫੌਜਾਂ ਦੇ ਵਿੱਚ ਹਲਚਲ ਮਚ ਗਈ ਆ ਅਲੀ ਅਲੀ ਦੇ ਨਾਰੇ ਲੱਗਣੇ ਬੰਦ ਹੋ ਕੇ ਤੇ ਬਚਾਓ ਬਚਾਓ ਦੇ ਨਾਰੇ ਲੱਗਣ ਲੱਗ ਪਏ ਆ ਤੇ ਭੱਜਣ ਲੱਗ ਪਏ ਆ ਕਿਸ ਤਰ੍ਹਾਂ ਵੱਡੇ ਹੋਏ ਸੀਸ ਦੇ ਨਾਲ ਬਾਬਾ ਦੀਪ ਸਿੰਘ ਸਰਦਾਰ ਆਪਣੇ ਬਚਨਾਂ ਨੂੰ ਪੂਰਦਾ ਏ ਬਾਬੂ ਰਜਬ ਅਲੀਖਾਂ ਸਾਹੋਕਿਆਂ ਵਾਲੇ ਲਿਖਦੇ ਆ ਕਿਸ ਤਰ੍ਹਾਂ ਆਓ ਬਈ ਸਰਵਣ ਖੜਾ ਹੋ ਗਿਆ ਸੂਰਮਾ ਨਾ ਚੱਲ ਸਕਦਾ ਤਾਨ ਇਸ ਕੱਟੇ ਜੰਗ ਕਰ ਰਿਹਾ ਦੀਪ ਸਿੰਘ ਬਲਵਾਨ ਸਾਥ ਦੇ ਬੁੱਲੀ ਮਾਰੀ ਖੁੱਬ ਗਈ ਜਾਂ ਤੇਜ ਕਟਾਰੀ ਬੇਰਦ ਨੂੰ ਆ ਗਿਆ ਗੁੱਸਾ ਜੋਸ਼ ਨਾਲ ਪਰ ਗਿਆ ਜੁੱਸਾ ਦੋਵੇਂ ਬਾਜੂ ਫੜਕਾ ਪੈ ਦਿਓ ਨੇ ਘਟਾ ਨੇ ਜ਼ਮੀਨ ਉੱਤੇ ਧਰ ਕੇ ਹਾਰਾਖਾ ਨਾਲ ਉੱਠਿਆ ਦੋਹਾ ਬਹਾਂ ਦਾ ਲਗਿਆ ਸੀ ਲੋਣ ਸਮਾਦੀ ਇਕ ਵਾਰੀ ਜੁੰਬਸ ਖਾਦੀ ਸੀਸ ਕੱਟੇ ਹੱਥ ਤੇ ਤਰੇ ਜੀ ਬਾਬਾ ਮਲਕ ਮਲਕ ਉੱਠ ਖੜਦਾ ਮੰਦਰ ਤੱਕ ਸੀਸ ਕੱਟ ਆ ਗਿਆ ਤੜ ਲੜਦਾ ਮੰਦਰ ਤੱਕ ਸਾਥ ਦਿਆਂ ਬੋਲੀ ਮਾਰੀ ਖੁੱਭ ਗਈ ਜਾਂ ਤੇਜ ਕਟਾਰੀ ਬੇਰਦ ਨੂੰ ਆ ਗਿਆ ਗੁੱਸਾ ਜੋਸ਼ ਨਾਲ ਭਰ ਗਿਆ ਜੁੱਸਾ ਦੋਵੇਂ ਬਾਜੂ ਫਾੜਾ ਉਨੇ ਘਟਾ ਨੇ ਜ਼ਮੀਨ ਉੱਤੇ ਧਰ ਕੇ ਹਾਰਾਖਾ ਨਾਲ ਉੱਠਿਆ ਦੋਹਾ ਬਹਾਂ ਦਾ ਜੋਰ ਕਰਕੇ ਹਾਰਾਖਾ ਨਾਲ ਦੀਪ ਸਿੰਘ ਬਾਬਾ ਧਰਮੀ ਪਿੰਡੇ ਨੂੰ ਆ ਗਈ ਗਰਮੀ ਲੱਗਿਆ ਸੀ ਲੋਣ ਸਮਾਦੀ ਇੱਕ ਵਾਰੀ ਜੁੰਬਸ ਖਾਦੀ ਸੀਸ ਕੱਟੇ ਹੱਥ ਤੇ ਤਰੇ ਜੀ ਬਾਬਾ ਮਲਕਾ ਮਲਕ ਉੱਠ ਖੜਦਾ ਮੰਦਰ ਤੱਕ ਸੀਸ ਕੱਟਿਆ ਤਾੜ ਲੜਦਾ ਮੰਦਰ ਤੱਕ ਸਾਕਿਤਨਵਾਰੀ ਡੋਲੇ ਹੱਥ ਦੇ ਵਿੱਚ ਖੰਡਾ ਤੁਲੇ ਪੈਰਾਂ ਨਾਲ ਮਿੱਟੀ ਪਟਕੇ ਬਾਹਾਂ ਨੂੰ ਦੇ ਕੇ ਝਟਕੇ ਅੱਗੋਂ ਸੀ ਸ਼ਿਕਾਰ ਨਿਕਲਿਆ ਤੇ ਵੇਖ ਰੋਹ ਦੇ ਜਿਸਮਾ ਨੂੰ ਉੱਚੜ ਗਏ ਬਾਗਾੜੇ ਵਾਂਗੂ ਉਹਦੇ ਰੋਮ ਜਗਤੀ ਦੇ ਖੜ ਗਏ ਬਾਗਾੜੇ ਵਾਂਗੂ ਖੰਭਲ ਕੇ ਬਦਦਾ ਗਾਣਾ ਲੋਹੇ ਦੀਆਂ ਬਣੀਆਂ ਅਗੇ ਅੰਗ ਫਰਕਣ ਸਾਰੇ ਸੱਪਦੇ ਵੰਗ ਮਾਰ ਫਕਾਰੇ ਰਾਣਾ ਵਿੱਚ ਕੁੱਕਦਾ ਫਰੇਗੀ ਸਿਰੀ ਸਾਬ ਜਚਾ ਕੇ ਹੱਥ ਫੜਦਾ ਮੰਦਾਰ ਤੱਕ ਸੀਸ ਕੱਟੇ ਸਿੱਟੀ ਗਿਆ ਵਟ ਵਟ ਭਰੀਆਂ ਲਹੂ ਨਾਲ ਲੱਬੜ ਗਿਆ ਜੀ ਖੰਡਾ ਜਾਬ ਰਬੜ ਵਾਂਗੂ ਵੱਧਦਾ ਮੰਦਰ ਤੱਕ ਸੀਸ ਕੱਟ ਆ ਗਿਆ ਤੜ ਲੜਦਾ ਮੰਦਰ ਤੱਕ ਵਗੇ ਬਾਟਰ ਕੋਰਸ ਲੜਦਾ ਜਿਉਂ ਰਾਜਾ ਪੋਰਸ ਖਾ ਗਿਆ ਖੋਫ ਸ਼ਕੰਦਰ ਦਸਦਾ ਆਗੇ ਹਰਨ ਹਰਨੀਆਂ ਲਵੀਆਂ ਚਿਤਾਰਿਆਂ ਨੂੰ 베ਰੀਆਂ ਵਾਂਗੂ ਝੰਬੜ ਕਾਬਲੀ ਥਰ ਥਰ ਕੰਬੜ ਨਕਦੇ ਨਾਲ ਕੱਢਦੇ ਲੀਕਾ ਅਮਰਤ ਸਰ ਸੁਣਦੀ ਏ ਚੀਕਾ ਫੇਰ পাশ তোমা